ਫੇਰ ਅੱਬਾ ਵੀ ਕੰਮ ਹੀ ਦਵਾ ਦੇ, ਬਹੁਤ ਟਾਈਮ ਹੋ ਗਿਆ। ਚੱਲ ਉੱਥੇ ਇੱਕ ਬਹਿੰਦੇ ਆ।
ਕੱਲ ਕਿੱਥੇ ਜਾਵਾਂਗੇ ਆਪਾਂ ਓਏ?
ਜਾਵਾਂਗੇ ਨਾ ਬਾਈ, ਸਟੈਂਡ ਚੱਕ ਲੈ ਬਾਈ। ਉਹ
ਬਹੁਤ ਧੰਨਵਾਦ ਭਰਾਵਾ, ਭਰਾਵਾ, thank you, thank you.
ਨਹੀਂ ਬਾਈ ਯਾਰ,
ਲੈ ਦੱਸ ਯਾਰ, ਤੂੰ ਮੇਰੀ ਇੰਨੀ ਮਦਦ ਕਰੀ ਹੈ, ਦੱਸ ਤੈਨੂੰ ਕੋਈ ਕੰਮ ਦੀ ਲੋੜ ਹੋਵੇ ਤਾਂ ਦੱਸ, ਕੁਛ ਏਰੀਆ ਲੋੜ।
ਕੰਮ ਦਵਾ ਦੇ ਬਾਈ ਯਾਰ, ਵਾਹਵਾ ਟਾਈਮ ਹੋ ਗਿਆ, ਵਿਹਲਾ ਹੀ ਆ ਬਾਈ, ਬੈਠਾ ਯਾਰ।
ਕੰਮ ਕੰਮ ਦਵਾ ਦਿੰਨੇ ਆ, ਚੱਲ ਪੁੱਛਦੇ ਆ ਫਿਰ ਅਸੀਂ ਛੱਡਦੇ ਆ।
ਕੋਈ ਨਹੀਂ, ਪੁੱਛ ਲਓ ਬਾਈ ਜੀ,
ਕੀ ਕੰਮ ਕੀ ਕਰਨਾ ਚਾਹੁੰਦਾ?
ਜੋ ਵੀ ਕੰਮ ਮਿਲ ਜੇ ਜੀ ਕਰ ਲਾਂਗੇ।
ਮੈਂ ਯਾਰ ਕੰਮ ਤੈਨੂੰ ਦਵਾ ਦਿੰਨੇ ਆ, ਪੁੱਛਦਾ ਮੈਂ ਬੰਦੇ ਨੂੰ, ਮੇਰੇ ਕੋਲ ਬੰਦਾ ਹੈਗਾ ਇੱਕ ਕੰਮ ਦੀ ਲੋੜ ਜੇ ਹੈਗੀ ਆ ਤੈਨੂੰ।
ਪੁੱਛ ਲਓ ਬਾਈ, ਪੁੱਛ ਲਓ, ਪੁੱਛ ਲਓ ਬਾਈ, ਕਰ ਲੂੰਗਾ ਬਾਈ, ਕਰ ਲੂੰਗਾ ਬਾਈ।
ਪੁੱਛ ਦਈਏ, ਕਰ ਲੇਗਾ ਕੰਮ, ਵਧੀਆ ਕਰੇਗਾ? ਹਰਮਨ ਇੱਧਰ ਆ, ਆਪਾਂ ਇਹਨੂੰ ਕੰਮ ਦਵਾਨੇ ਆ, ਇਹਨਾਂ ਨਾਲ ਉਹਦੇ ਨਾਲ ਗੱਲ ਕਰਾਉਂਦੇ ਆ, ਉਹਦੇ ਉਹ ਵੇਚਦਾ ਨੀ, ਇਹਨੂੰ ਪਤਾ ਨਹੀਂ ਲੱਗੂਗਾ ਆਪਾਂ, ਠੀਕ ਹੈ? ਠੀਕ ਆ। ਹੈਲੋ, ਹਾਂ ਬਈ, ਸ਼ਿੰਦਾ ਬੋਲਦਾ ਮੈਂ। ਉਹ ਤੈਨੂੰ ਬੰਦੇ ਦੀ ਲੋੜ ਸੀ ਨਾ ਇੱਕ? ਹਾਂ, ਬੰਦਾ ਮਿਲ ਗਿਆ ਮੈਨੂੰ ਇੱਕ। ਤੇ ਪੈਸੇ ਕਿੰਨੇ ਦੇਂਗਾ ਫਿਰ? ਲੱਖ ਰੁਪਇਆ ਲੈਣਾ ਆਪਾਂ, ਸਾਰੇ ਸਾਲ ਤੇਰੇ ਲੱਗੇ ਰਹੂਗਾ, ਜਿਵੇਂ ਮਰਜ਼ੀ ਕੰਮ ਕਰਾਈ ਜਾਈ। ਨਾ ਘੱਟ ਨਹੀਂ ਯਾਰ, ਲੱਖ ਰੁਪਏ ਦੇਣਾ ਤਾਂ ਦੱਸ, ਨਹੀਂ ਤਾਂ ਮੇਰੇ ਕੋਲ ਹੋਰ ਬੰਦੇ ਹੈਗੇ, ਮੈਂ ਉਹਨਾਂ ਨੂੰ ਦੇ ਦੇਣਾ। ਦੇਂਗਾ? ਚਲ ਠੀਕ ਹੈ ਫਿਰ, ਅਸੀਂ ਲੈ ਕੇ ਆ ਰਹੇ ਹਾਂ ਦੁਕਾਨ ਤੇ ਤੇਰੀ, ਠੀਕ ਹੈ? ਠੀਕ ਹੈ, ਆ ਜਾਓ ਬਸ। ਲੈ ਬਈ, ਕੰਮ ਦਾ ਜੁਗਾੜ ਹੋ ਗਿਆ ਤੇਰਾ, ਆਇਆ ਸਾਡੇ ਨਾਲ ਆ, ਤੈਨੂੰ ਲੈ ਕੇ ਚੱਲਦੇ ਉੱਥੇ।
ਧੰਨਵਾਦ ਬਾਈ, ਧੰਨਵਾਦ ਬਾਈ।
ਆਇਆ, ਬਹਿ ਆ।
ਕਿੱਥੇ ਬਹਿਣਾ? ਇੱਥੇ ਬਹਿਣਾ ਬਾਈ?
ਆਇਆ ਆਇਆ ਪਿੱਛੇ। ਹਾਂ ਬਈ, ਕਿਵੇਂ, ਠੀਕ ਹੈ? ਤਿਆਰ ਆ ਪੈਸੇ?
ਹਾਂ ਹਾਂ ਵਧੀਆ। ਹਾਂ ਤਿਆਰ ਆ, ਘਟਾ ਆਪਦਾ ਲੈ ਥੋੜੇ ਬਹੁਤ।
ਤੇ ਨਹੀਂ ਯਾਰ, ਪੈਸੇ ਘਟਾਣੇ ਨੇ, ਤੂੰ ਬੰਦਾ ਦੱਸ ਲੈਣਾ ਤਾਂ, ਨਹੀਂ ਤਾਂ ਅਸੀਂ ਅੱਗੇ ਲੈ ਕੇ ਜਾਂਦੇ ਆ, ਬਥੇਰੇ ਹੋਰ ਬੰਦੇ ਬਹੁਤ ਆ।
ਰੱਖ ਲਾਂਗੇ ਯਾਰ ਬਾਈ, ਕੋਈ ਨੀ ਬੰਦਾ।
ਚੱਲ ਠੀਕ ਹੈ, ਆਇਆ ਤੈਨੂੰ ਬੰਦੇ ਨਾਲ ਮਿਲਾਨਾ, ਆਇਆ। ਲੈ ਬਈ, ਕੰਮ ਤੈਨੂੰ ਲਵਾਤਾ ਮੈਂ, ਆ ਤੇਰਾ ਮਾਲਕ ਆ, ਆ ਸੇ ਇਹਨਾਂ ਦੇ ਕੰਮ ਕਰਨਾ ਤੂੰ, ਠੀਕ ਹੈ?
ਠੀਕ ਹੈ ਜੀ,
ਇਹਨਾਂ ਦੇ ਕੰਮ ਕਰਨਾ, ਵਧੀਆ ਕੰਮ ਕਰੇ। ਲੋ ਬਈ, ਇਹ ਬੰਦਾ ਤੁਹਾਡਾ ਆ ਸੇ, ਕੰਮ ਵਧੀਆ ਕਰਾਣਾ ਹੁਣੇ ਤੋਂ, ਠੀਕ ਹੈ?
ਠੀਕ ਹੈ, ਠੀਕ ਹੈ, ਠੀਕ ਹੈ ਬਾਈ ਜੀ,
ਤੇ ਚਲੋ ਜੀ ਫਿਰ ਮੈਂ ਚੱਲਦਾ, ਠੀਕ ਹੈ, ਚੱਲਦੇ ਹਾਂ ਅਸੀਂ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ। ਇੱਕ ਮਹੀਨਾ ਹੀ ਹੋ ਗਿਆ, ਬਾਬੂ ਤੋਂ ਪੈਸੇ ਮੰਗਦਾ, ਘਰੇ ਤਿਉਹਾਰ ਵੀ ਆ ਰਿਹਾ। ਬਾਬੂ ਪੈਸੇ ਦੇ ਦਿਓ
ਕਿਹੜੇ ਪੈਸੇ?
ਬਾਈ, ਜਿਹੜਾ ਕੰਮ ਕੀਤਾ ਬਈ ਇੱਕ ਮਹੀਨੇ ਦਾ ਬਾਈ।
ਉਹ ਤਾਂ ਬਈ ਲੈ ਗਿਆ ਲੱਖ ਰੁਪਇਆ ਸਾਲ ਦਾ, ਤੂੰ ਇੱਥੇ ਹੀ ਕੰਮ ਕਰਨਾ ਹੁਣ ਸਾਲ।
ਉਹ ਬਾਈ ਕਿਹੜੇ ਪੈਸੇ ਬਾਈ, ਕੌਣ ਲੈ ਗਿਆ ਪੈਸੇ?
ਉਹੀ ਜਿਹੜਾ ਤੈਨੂੰ ਕੰਮ ਲਵਾ ਕੇ ਗਿਆ ਸੀ।
ਉਹ ਬਾਈ।
ਚੱਲ ਕੰਮ ਕਰ ਅੰਦਰ ਰਹਿ ਕੇ ਸਾਲ ਪੂਰਾ। ਚੱਲ ਅੰਦਰ।
ਠੀਕ ਹੈ ਬਾਈ। ਹੇ ਰੱਬਾ, ਭਲੇ ਦਾ ਜਮਾਨਾ ਹੀ ਹੈ ਨਹੀਂ। ਕੀ ਕਰਾਂ ਬਾਈ ਹੁਣ? ਤੇ ਕਦੇ ਪੈਸੇ ਭੇਜਣੇ ਨੇ। ਰੱਬਾ, ਭਲਾ ਜਮਾਨਾ ਹੀ ਹੈ ਨੀ। ਕੰਮ।